ਕੇ ਆਉਣਾ, ਪੇ ਕਮਿਸ਼ਨ ਦੀ ਜੋ ਰਿਪੋਰਟ ਰਹਿੰਦੀ ਹੈ, ਦੂਜਾ ਹਿੱਸਾ ਜੋ ਪੇ ਕਮਿਸ਼ਨ ਦਾ ਹੈ ਉਸ ਨੂੰ ਲਾਗੂ ਕਰਾਉਣਾ, ਪੈਨਸ਼ਨਰਾਂ ਤੇ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਲਾਗੂ ਕਰਾਉਣਾ, ਜੋ ਸੈਂਟਰ ਸਕੇਲ ਸਤਾਰਾਂ ਸੱਤ ਵੀਹ ਸੌ ਵੀਹ ਤੋਂ ਸੈਂਟਰ ਸਕੇਲ ਵਿੱਚ ਧੱਕਿਆ ਗਿਆ ਮੁਲਾਜ਼ਮਾਂ ਨੂੰ, ਉਸ ਨੂੰ ਵਾਪਸ ਕਰਾਉਣਾ, ਪੰਜਾਬ ਸਰਕਾਰ ਦੇ ਉਹਨਾਂ ਤੇ ਸਕੇਲ ਲਾਗੂ ਕਰਾਉਣੇ, ਜੋ ਪ੍ਰੋਬੇਸ਼ਨ ਪੀਰੀਅਡ ਵਾਲਾ ਹੈ, ਤਿੰਨ ਸਾਲ ਕਰਦਾ ਜੋ ਪ੍ਰੋਬੇਸ਼ਨ ਪੀਰੀਅਡ, ਉਸ ਨੂੰ ਰੱਦ ਕਰਵਾ ਕੇ ਭਰਤੀ ਪੂਰੇ ਸਕੇਲ ਦੇ ਵਿੱਚ ਰੈਗੂਲਰ ਭਰਤੀ ਕਰਾਉਣ ਦਾ ਜਾਂ ਉਹਨਾਂ ਦੇ ਉੱਤੇ ਪਿਛਲਿਆਂ ਤੇ ਲਾਗੂ ਕਰਾਉਣ ਦਾ ਹੈ ਵੀ ਉਹਨਾਂ ਨੂੰ ਪੂਰੇ ਸਕੇਲ ਸ਼ੁਰੂ ਤੋਂ ਹੀ ਦਿੱਤੇ ਜਾਣ। ਤੇ ਇਸੇ ਤਰ੍ਹਾਂ ਹੋਰ ਸਾਂਝੀਆਂ ਮੰਗਾਂ, ਪੁਰਾਣੀ ਪੈਨਸ਼ਨ ਦਾ ਬਹੁਤ ਵੱਡਾ ਮਸਲਾ ਹੈ, ਡੀਏ ਦੇ ਏਰੀਅਰ ਪਏ ਆ, ਡੀਏ ਦੀਆਂ ਕਿਸ਼ਤਾਂ ਪਈਆਂ, ਪੇ ਕਮਿਸ਼ਨ ਦਾ ਬਕਾਇਆ ਪਿਆ, ਜਾਣੀ ਸੱਤ ਅੱਠ ਮੰਗਾਂ ਸਾਂਝੀਆਂ ਮੁਲਾਜ਼ਮ ਤੇ ਪੈਨਸ਼ਨਰਾਂ ਦੀਆਂ ਬਣਦੀਆਂ ਨੇ। ਉਹਨਾਂ ਮੰਗਾਂ ਦੀ ਪੂਰਤੀ ਦੇ ਲਈ ਪਿਛਲੇ ਲੰਮੇ ਸਮੇਂ ਤੋਂ ਪਿਛਲੀ ਸਰਕਾਰ, ਚਾਹੇ ਉਹ ਚੰਨੀ ਦੀ ਹੋਵੇ, ਚਾਹੇ ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਦੀ ਹੋਵੇ, ਜਾਂ ਬਾਅਦ ਵਿੱਚ ਹੁਣ ਢਾਈ ਸਾਲਾਂ ਤੋਂ ਭਗਵੰਤ ਮਾਨ ਦੀ ਸਰਕਾਰ ਹੋਵੇ, ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਇਹਨਾਂ ਮੰਗਾਂ ਨੂੰ ਪੂਰੀਆਂ ਕਰਵਾਉਣ ਦੇ ਲਈ ਪੂਰੀ ਤਨਦੇਹੀ ਨਾਲ ਲੜ ਰਿਹਾ ਤੇ ਅੱਗੇ ਤੋਂ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ ਜੇ ਸਰਕਾਰ ਨੇ ਪੱਚੀ ਜੁਲਾਈ ਦੀ ਮੀਟਿੰਗ ਦੇ ਵਿੱਚ ਕੋਈ ਮੁਲਾਜ਼ਮ ਪੱਖੀ ਫੈਸਲੇ ਨਾ ਕੀਤੇ ਤਾਂ।
ਹਾਂਜੀ।
ਆਸ਼ਾ ਵਰਕਰ ਤੇ ਮਿਡ ਡੇ ਮੀਲ ਵਰਕਰ, ਜਿਨ੍ਹਾਂ ਨੂੰ ਸਰਕਾਰ ਨੇ ਕਿਹਾ ਸੀ ਇਹਨਾਂ ਚੋਣਾਂ ਤੋਂ ਪਹਿਲਾਂ, ਉਹਨਾਂ ਨਾਲ ਵੱਖਰੀਆਂ ਵੱਖਰੀਆਂ ਮੀਟਿੰਗਾਂ ਦੇ ਵਿੱਚ ਵੀ, ਉਹਨਾਂ ਦੀਆਂ ਵਿਭਾਗੀ ਮੀਟਿੰਗਾਂ ਦੇ ਵਿੱਚ ਵੀ ਤੇ ਪੰਜਾਬ ਮੁਲਾਜ਼ਮ ਤੇ ਸਾਂਝਾ ਫਰੰਟ ਆ ਜੋ ਪੈਨਸ਼ਨਰਾਂ ਦਾ, ਉਹਦੇ ਵਿੱਚ ਵੀ ਇਹ ਮੰਨਿਆ ਸੀ ਕਿ ਇਹਨਾਂ ਦੇ ਜੋ ਮਾਨ ਭੱਤੇ ਆ ਉਹ ਯਕਦਮ ਦੁੱਗਣੇ ਕਰ ਦਿੱਤੇ ਜਾਣਗੇ, ਬਾਕੀ ਗੱਲਾਂ ਉਹਨਾਂ ਦੀਆਂ ਵੀ ਵਿਚਾਰੀਆਂ ਜਾਣਗੀਆਂ, ਪਰ ਉਹ ਅੱਜ ਤੱਕ ਉਸ ਪਾਸੇ ਇੱਕ ਪੂਣੀ ਵੀ ਨਹੀਂ ਕੱਤੀ ਸਰਕਾਰ ਨੇ। ਸਰਕਾਰ ਦੀ ਜਿਹੜੇ ਸਾਰਿਆਂ ਤੋਂ ਪੀੜਤ ਵਰਗ ਆ ਮੁਲਾਜ਼ਮਾਂ ਦੇ ਵਿੱਚ ਆਸ਼ਾ ਵਰਕਰ ਹੈ, ਮਿਡ ਡੇ ਮੀਲ ਵਰਕਰ ਹੈ, ਇਹਨਾਂ ਜਾਂ ਜੋ ਕੰਟਰੈਕਟ ਤੇ ਕੰਮ ਕਰਦੇ ਹੈਗੇ ਸਾਡੇ ਕੱਚੇ ਮੁਲਾਜ਼ਮ, ਕਈ ਕਈ ਸਾਲਾਂ ਤੋਂ ਉਹ ਕੱਚੇ ਹੀ ਤੁਰੇ ਫਿਰਦੇ ਆ, ਉਹਨਾਂ ਦੀਆਂ ਸੇਵਾਵਾਂ ਰੈਗੂਲਰ ਕਰਾਉਣ ਦੇ ਲਈ ਉਹਨਾਂ ਦੇ ਲਈ ਜੋ ਸਰਕਾਰ ਕਰ ਸਕਦੀ ਹੈ, ਉਹਨਾਂ ਦੇ ਲਈ ਘੱਟ ਤੋਂ ਘੱਟ ਜੋ ਕਰ ਸਕਦੀ ਹੈ, ਉਸ ਪਾਸੇ ਵੀ ਨਹੀਂ ਸਰਕਾਰ ਵੱਧ ਰਹੀ। ਪੰਜਾਬ ਮੁਲਾਜ਼ਮ ਤੇ ਸਾਂਝਾ ਫਰੰਟ ਪੈਨਸ਼ਨਾਂ ਦਾ ਜੋ ਬਣਿਆ ਹੈ, ਉਸ ਦੀ ਇਹ ਮੰਗ ਆ ਵੀ ਸਭ ਤੋਂ ਪੀੜਤ ਵਰਗ ਠੇਕਾ ਮੁਲਾਜ਼ਮ, ਕੱਚੇ ਮੁਲਾਜ਼ਮ, ਮਾਣ ਭੱਤੇ ਵਾਲੇ ਵਰਕਰ, ਉਹਨਾਂ ਦੇ ਵਿੱਚ ਕਿੰਨੀਆਂ ਹੀ ਕੈਟਾਗਰੀਆਂ ਆਉਂਦੀਆਂ ਨੇਗੀਆਂ, ਕਿੰਨੇ ਹੀ ਸਾਰੇ ਵਿਭਾਗਾਂ 'ਚ ਆਉਂਦੇ ਆ ਇਹ ਕਰਮਚਾਰੀ, ਉਹਨਾਂ ਦੀਆਂ ਉਹ ਘੱਟੋ ਘੱਟ ਉਜਰਤ ਕਾਨੂੰਨ ਲਾਗੂ ਕੀਤੇ ਜਾਣ, ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਚੌਕਟ ਦੇ ਵਿੱਚ ਲਿਆ ਕੇ ਰੈਗੂਲਰ ਕੀਤਾ ਜਾਵੇ।